ਬੁੱਢਾ ਦਲ ਪੰਜਵਾਂ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲੇ ਦੀ ਸ਼ੁਰੂਆਤ ਤਖਤ ਸਾਹਿਬ ਤੋਂ ਕਰ ਦਿੱਤੀ ਗਈ ਹੈ। ਹਰ ਸਾਲ ਦੀ ਤਰ੍ਹਾਂ ਨਿਹੰਗ ਸਿੰਘ ਫੌਜਾਂ ਵੱਲੋਂ ਇਸੇ ਤਰ੍ਹਾਂ ਹੀ ਤਲਵੰਡੀ ਸਾਬੋ ਦੇ ਚੌਦਾਂ ਅਪ੍ਰੈਲ ਨੂੰ ਹਾਥੀ, ਘੋੜਿਆਂ, ਊਠਾਂ ਤੇ ਨੇਜੇ, ਬਰਛੇ ਤੇ ਸ਼ਸਤਰਾਂ ਦਾ ਨਾਲ ਪ੍ਰਦਰਸ਼ਨ ਕਰਦੇ ਹੋਏ, ਗੱਤਕੇ ਦੇ ਜੌਹਰ ਦਿਖਾਉਂਦੇ ਹੋਏ ਨਿਹੰਗ ਸਿੰਘ ਫੌਜਾਂ। ਇਹ ਤਸਵੀਰਾਂ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀਆਂ ਦਿਖਾ ਰਹੇ ਹਾਂ। ਛੋਟੇ ਛੋਟੇ ਸਿੱਖੀ ਸਰੂਪ ਚ ਬੱਚੇ ਵੀ ਘੋੜਿਆਂ ਤੇ ਸਵਾਰ ਫੌਜਾਂ ਦੇ ਨਾਲ।
ਪਿੱਛੇ ਹੋ ਮਾਮਾ, ਪਿੱਛੇ ਹੋ।
ਵੱਡੀ ਤਾਦਾਦ ਦੇ ਵਿੱਚ ਨਿਹੰਗ ਸਿੰਘ ਫੌਜਾਂ ਸ਼ਸਤਰਾਂ ਦੇ ਨਾਲ ਇਸ ਮੁਹੱਲੇ ਦੇ ਵਿੱਚ ਸ਼ਾਮਲ ਹੁੰਦੇ ਹੋਈਆਂ। ਤੁਹਾਨੂੰ ਇਹ ਤਸਵੀਰਾਂ ਲਗਾਤਾਰ ਤਲਵੰਡੀ ਸਾਬੋ ਤੋਂ ਦਿਖਾ ਰਹੇ ਹਾਂ। ਕਾਫੀ ਲੰਬਾ ਜਥਾ ਜਿਹੜਾ ਹੈ ਨਿਹੰਗ ਸਿੰਘਾਂ ਦਾ, ਨਿਹੰਗ ਸਿੰਘ ਫੌਜਾਂ ਵੱਲੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਘੋੜਸਵਾਰੀ ਦੇ ਕਰਤੱਵ, ਸ਼ਸਤਰਾਂ ਦੇ ਕਰਤੱਵ, ਨੇਜੇ, ਤਲਵਾਰਾਂ ਨਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ, ਆਹ ਦੇਖੋ।
ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਇੱਥੇ ਜੋ ਵੀ ਇਸ ਦਰ ਤੋਂ ਆਉਂਦਾ, ਸਾਬੋ ਦੀ ਤਲਵੰਡੀ, ਉੱਥੇ ਗੁਰੂਆਂ ਨੇ ਸਾਨੂੰ ਬਹੁਤ ਸਾਰਾ ਇਤਿਹਾਸ ਦਿੱਤੇ ਆ।
ਤੁਸੀਂ ਦੇਖ ਸਕਦੇ ਹੋ ਕਿ ਨਤਮਸਤਕ ਹੋਣ ਦੇ ਲਈ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ।
ਠੀਕ ਠਾਕ ਭੀੜ ਹੁੰਦੀ ਹੈ, ਪਰ ਇਸ ਟਾਈਮ ਵੀ ਹੈ ਜਿਹੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਆ ਰਹੀਆਂ। ਦੂਰ ਦਰਾਡਿਆਂ ਤੋਂ, ਦੇਸ਼ ਵਿਦੇਸ਼ਾਂ ਤੋਂ ਇੱਥੇ ਸੰਗਤਾਂ ਪਹੁੰਚਦੀਆਂ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਔਰ ਫਿਲਹਾਲ ਅਸੀਂ ਗੁਰਦੁਆਰਾ ਬੇਰ ਸਾਹਿਬ ਦੇ ਨੇੜੇ ਪਹੁੰਚੇ ਹੋਏ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਥੋੜੇ ਦੇਰ ਬਾਅਦ ਮਹੱਲਾ ਕੱਢਿਆ ਜਾਣਾ। ਔਰ ਕੱਲ ਵੀ ਜਿਹੜਾ ਇੱਥੇ ਗੱਤਕਾ ਪਾਰਟੀਆਂ ਵੱਲੋਂ ਜੌਹਰ ਦਿਖਾਏ ਗਏ ਸੀਗੇ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਅੰਦਰਲੀ ਸਾਈਡ ਇਹ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਗੁਰਦੁਆਰਾ ਬੇਰ ਸਾਹਿਬ ਦੀਆਂ, ਜਿੱਥੇ ਨਿਹੰਗ ਸਿੰਘ ਫੌਜਾਂ ਵੱਲੋਂ
ਹਾਂਜੀ, ਇੱਕ ਵਾਰੀ ਆਪਾਂ ਕਵਿਤਾ ਇਹ ਪੜ੍ਹੀ, ਜਿਹੜੀ ਸਿਮਰਨ ਕਰਨ ਵਾਸਤੇ
ਮਹੱਲਾ ਕੱਢਿਆ ਜਾਂਦਾ, ਫੌਜਾਂ ਜਿਹੜੀਆਂ
ਜਿਹੜੀ ਕਵਿਤਾ ਬੰਦਗੀ ਕਰਨ ਵਾਸਤੇ ਜ਼ਰੂਰੀ ਹੈ, ਤੇ ਉਹ ਕਵਿਤਾ ਆਪਾਂ ਪੜ੍ਹਦੇ ਹਾਂ ਵੀ ਖਾਧੀ
ਸੋ ਇਹ ਤਸਵੀਰਾਂ ਤੁਸੀਂ ਗੁਰਦੁਆਰਾ ਬੇਰਾ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜਾ ਉਹਨਾਂ ਦੇ ਵੱਲੋਂ ਮਹੱਲਾ ਜਿਹੜਾ ਕੱਢੇ ਜਾਣ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਜਾਂਦੀ ਤੂੰ ਜੱਗ ਤੋਂ ਤੁਰ ਕਹਿੰਦਾ
ਤੁਸੀਂ ਦੇਖ ਸਕਦੇ ਹੋ ਕਿ ਘੋੜੇ ਜਿਹੜੇ ਨੇ ਉਹ ਵੀ ਸਜਾਏ ਗਏ ਨੇ। ਨਿਹੰਗ ਸਿੰਘ ਜਿਹੜੇ ਨੇ ਉਹ ਘੋੜਿਆਂ ਦੇ ਉੱਤੇ ਸਵਾਰ ਹੋਣ ਲਈ ਤਿਆਰ ਨੇ ਤੇ ਇੱਧਰ ਜੇਕਰ ਗੱਲ ਕਰੀਏ ਤਾਂ ਡਗੇ ਵੀ ਤਿਆਰ ਕਰ ਲਏ ਗਏ ਨੇ।
ਚੌਦਾਂ ਅਪ੍ਰੈਲ
ਜੋ ਕਿ ਸਾਰੇ ਸਾਰੇ ਇਸ ਦੁਨੀਆ ਦੇ ਉੱਤੇ
ਹਰ ਸਾਲ ਵਿਸਾਖੀ ਤੋਂ ਅਗਲੇ ਦਿਨ ਯਾਨੀ ਕਿ ਚੌਦਾਂ ਅਪ੍ਰੈਲ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ
ਆਉਂਦੇ ਹੁਣ ਉਹ ਬੰਦੇ ਲਈ
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਜਿਹੜਾ ਮਹੱਲਾ ਉਹ ਕੱਢਿਆ ਜਾਂਦਾ ਹੈ।
ਹਰ ਸਾਲ ਆਪਾਂ ਬੀਜਦੇ ਹਾਂ, ਇਸੇ ਤਰ੍ਹਾਂ ਮੁੱਖ ਦੀ ਜ਼ਿੰਦਗੀ ਹੈ,
ਬੱਲੇ ਸੋ ਨਿਹਾਲ ਦੇ ਜੈਕਾਰਿਆਂ
ਮੁੱਖ ਦੀ ਜ਼ਿੰਦਗੀ ਵੀ ਹੈ ਸਾਡੇ ਦੇਸ਼ ਦੀ ਵੀਹ ਲੱਖ ਦਾ ਬੜੀ ਜ਼ਿੰਦਗੀ ਹੈ।
ਧਿਆਨ ਰੱਖੀ ਘੋੜਾ ਇੱਧਰ।
ਮਾਨ ਸਨਮਾਨ।
ਹਜ਼ਾਰਾਂ ਦੇ ਤਾਦਾਦ ਦੇ ਵਿੱਚ ਨਿਹੰਗ ਸਿੰਘ ਫੌਜਾਂ
ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਇਸ
ਜਿਹੜਾ ਸਿੱਖ ਸੰਗਤਾਂ ਨੇ ਉਹ ਇੱਥੇ ਮਹੱਲਾ ਦੇਖਣ ਦੇ ਲਈ ਪਹੁੰਚੀਆਂ ਨੇ।
ਮਹੱਲੇ ਦੀਆਂ। ਕਿੱਧਰ ਰਹਿ ਗਏ ਆਪਣੀ ਟੀਮ? ਆਓ ਸੀ ਅੱਗੇ ਆ ਜਾ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਹੰਗ ਸਿੰਘ ਫੌਜਾਂ ਦੇ ਵੱਲੋਂ ਘੋੜੇ ਜਿਹੜੇ ਨੇ ਉਹ ਸ਼ਿੰਗਾਰੇ ਗਏ ਨੇ, ਘੋੜੇ ਜਿਹੜੇ ਨੇ ਤਿਆਰ ਕੀਤੇ ਗਏ ਨੇ।